ਤੁਸੀਂ ਜਦੋਂ ਵੀ ਹੁਣ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਖੋਜੋਗੇ ਸਰਚ ਮਾਰੋਗੇ ਤਾਂ ਤੁਹਾਨੂੰ ਲੱਖਾ ਸਿੰਘ ਸੁਧਾਨਾ ਨਾਮ ਦੀ ਨਾ ਕੋਈ ਆਈਡੀ ਨਾ ਕੋਈ ਪੇਜ ਕੋਈ ਵੀ ਖਾਤਾ ਤੁਹਾਨੂੰ ਲੱਖਾ ਸਿੰਘ ਸੁਧਾਨਾ ਨਾਮ ਦਾ ਨਹੀਂ ਮਿਲਣਾ ਸੋ ਭਰਾਵੋ ਸਰਕਾਰ ਨੇ ਦਿੱਲੀ ਦੀ ਸਰਕਾਰ ਦੇ ਨਾਲ ਪੰਜਾਬ ਸਰਕਾਰ ਨੇ ਮਿਲ ਕੇ ਜਿੰਨੇ ਮੇਰੇ ਖਾਤੇ ਸੀਗੇ ਸੋਸ਼ਲ ਮੀਡੀਆ ਦੇ ਉੱਤੇ ਸਾਰੇ ਖਾਤੇ ਭਰਾਵੋ ਬੰਦ ਕਰ ਦਿੱਤੇ ਆ ਸੋ ਮੈਂ ਅਪੀਲ ਕਰਦਾ ਮੇਰੇ ਪੰਜਾਬੀ ਭਰਾਵਾਂ ਨੂੰ ਕਿ ਮੈਂ ਆ ਨਵਾਂ ਖਾਤਾ ਬਣਾਇਆ ਜਿਹੜੇ ਖਾਤੇ ਤੋਂ ਮੈਂ ਹੁਣ ਬੋਲ ਰਿਹਾ ਆ ਭਰਾਵੋ ਇਹ ਮੇਰਾ ਨਵਾਂ ਖਾਤਾ ਬਾਕੀ ਮੇਰੇ ਸਾਰੇ ਖਾਤੇ ਬੰਦ ਹੋ ਚੁੱਕਿਆ ਰਾਤ ਦੇ ਮੇਰਾ ਜਿਹੜਾ ਇੰਸਟਾਗ੍ਰam ਦੇ ਉੱਤੇ ਖਾਤਾ ਸੀ ਉਹ 4-5 ਦਿਨ 6 ਦਿਨ ਪਹਿਲਾਂ ਬੰਦ ਕਰਤਾ ਜਿਹੜਾ ਮੇਰਾ ਫੇਸਬੁੱਕ ਦੇ ਉੱਤੇ ਖਾਤੇ ਸੀਗੇ ਜਾਂ ਕੋਈ ਮੇਰੇ ਨਾਮ ਦੇ ਉੱਤੇ ਬਣਾਏ ਹੋਏ ਵੀ ਖਾਤੇ ਸੀਗੇ ਜਿਹੜੇ ਹੋਰ ਲੋਕਾਂ ਨੇ ਬਣਾਏ ਹੋਏ ਸੀਗਾ ਜਿਵੇਂ ਕੋਈ ਕਲੱਬ ਕੋਲ ਕੋਈ ਫੈਨ ਕਲੱਬ ਕੋਈ ਟੀਮ ਲਖਸਧਾਨਾ ਉਹ ਸਾਰੇ ਖਾਤੇ ਭਰਾਵੋ ਡਿਲੀਟ ਹੋ ਚੁੱਕੇ ਆ ਸੋ ਇਹ ਇਕੱਲੀ ਦਿੱਲੀ ਸਰਕਾਰ ਦੀ ਕਰਤੂਤਰੀ ਨਾਲ ਭਵੰਤ ਮਾਨ ਵੀ ਰਲਿਆ ਹੋਇਆ ਜੋ ਭਵੰਤ ਮਾਨ ਦੇ ਨਾਲ ਜਿਹੜੇ ਸੈਨੇ ਵਰਗੇ ਰੱਖੇ ਹੋਏ ਨੇ ਦੇਖੋ ਕਿਸ ਤਰੀਕੇ ਦੇ ਨਾਲ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਆ ਕਿਉਂਕਿ ਸੋਸ਼ਲ ਮੀਡੀਆ ਇੱਕ ਜੜੀ ਆ ਜਿਹੜਾ ਆਪਾਂ ਆਵਾਜ਼ ਇੱਕ ਦੂਜੇ ਤੋਂ ਪਚਾ ਸਕਦੇ ਆ ਸੋ ਇਹ ਆਵਾਜ਼ ਦੱਬਣ ਦੇ ਲਈ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਲਕੁਲ ਮੇਰੇ ਸਾਰੇ ਖਾਤੇ ਭਰਾਵੋ ਬੰਦ ਕਰਤੇ ਆ ਸੋ ਤੁਹਾਨੂੰ ਬਈ ਅਪੀਲ ਆ ਆ ਮੇਰਾ ਖਾਤਾ ਨਵਾਂ ਵੱਧ ਤੋਂ ਵੱਧ ਸੱਜਣਾ ਨੂੰ ਭਰਾਵਾਂ ਨੂੰ ਭੈਣਾਂ ਨੂੰ ਨੌਜਵਾਨਾਂ ਨੂੰ ਬਜ਼ੁਰਗਾਂ ਨੂੰ ਬੇਨਤੀ ਆ ਕਿ ਇਸ ਮੇਰੇ ਖਾਤੇ ਨਾਲ ਵੱਧ ਤੋਂ ਵੱਧ ਬਈ ਬੰਦੇ ਜੁੜ ਜੋ ਬਾਕੀ ਮੇਰੇ ਸਾਰੇ ਖਾਤੇ ਜਿਹੜੇ ਹੋ ਬੰਦ ਆ ਹੁਣ ਇਹ ਖਾਤੇ ਦੇ ਉੱਤੇ ਆਪਾਂ ਜਿਹੜੀ ਵੀ ਗੱਲਬਾਤ ਆ ਉਹ ਸਾਂਝੀ ਕਰਿਆ ਕਰਾਂਗੇ ਚਾਹੇ ਉਹ ਕਨੌਰੀ ਮੋਰਚੇ ਦੀ ਚਾਹ ਸ਼ੰਭੂ ਮੋਰਚੇ ਦੀ ਗੱਲ ਹੋਵੇ ਚਾਹੇ ਅੰਬਰਸਰ ਲੱਗੇ ਬੰਦੀ ਸਿੰਘਾਂ ਦੇ ਰਿਹਾਈ ਦੀ ਮੋਰਚੇ ਦੀ ਗੱਲ ਹੋਵੇ ਜਿਹੜੇ ਧਖੜ ਤਾਲ ਉਹਨੇ ਪਰਿਵਾਰ ਬੈਠੇ ਨੇ ਉਸ ਤੋਂ ਬਾਅਦ ਭਰਾਵੋ ਲਗਾਤਾਰ ਸਰਕਾਰ ਇਕੱਲਾ ਮੈਂ ਨਹੀਂ ਜਿੰਨੇ ਮੇਰੇ ਨਾਲ ਹੋਰ ਵੀ ਸਾਥੀ ਨੇ ਰਾਜ ਸਿੰਘ ਵਰਗੇ ਜਾਂ ਹੋਰ ਮੇਰੇ ਕਈ ਸਾਥੀ ਨੇ ਉਹਨਾਂ ਦੇ ਵੀ ਭਰਾਵੋ ਪੇਜ ਜਿਹੜੇ ਖਾਤੇ ਜਿਹੜੇ ਉਹ ਸਾਰੇ ਪਹਿਲਾਂ ਤਾਂ ਮਾੜਾ ਮੋਟਾ ਐ ਲਿਖਿਆ ਹੁੰਦਾ ਹੁੰਦਾ ਸੀਗਾ ਵੀ ਭਾਈ ਇਹ ਪੇਜ ਇੱਥੇ ਚੱਲਦਾ ਨਹੀਂ ਬੰਦ ਹੋ ਗਿਆ ਹੁਣ ਤਾਂ ਆਈ ਦਿੱਤੇ ਖਤਮੀ ਕਰਤਾ ਥਿਉਂਦੇ ਹੀ ਨਹੀਂ ਤੁਸੀਂ ਲੱਖਾ ਸਿੰਘ ਸੁਧਾਨਾ ਪਰ ਕੇ ਕੋਈ ਕੋਈ ਪੇਜ ਕੋਈ ਆਈਡੀ ਖੋਲ ਲਿਓ ਤਾਂ ਉੱਥੇ ਤੁਹਾਨੂੰ ਕੋਈ ਲੱਖਾ ਸਿੰਘ ਸੁਧਾਨਾ ਨਾਉਂਦੀ ਕੋਈ ਪੇਜ ਕੋਈ ਆਈਡੀ ਨਹੀਂ ਮਿਲਣੀ ਸੋ ਮੇਰਾ ਵੀਰੇ ਬੇਨਤੀ ਹੈ ਕਿ ਇਹ ਸਰਕਾਰ ਲਗਾਤਾਰ ਆਵਾਜ਼ ਦਬਾਣਾ ਚਾਹੁੰਦੀ ਹੈ ਪਰ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਆਵਾਜ਼ ਨਹੀਂ ਦੱਬੀ ਜਾਣੀ ਜਿੰਨਾ ਚਿਰ ਘੰਡੀ ਚ ਸਾਹ ਚੱਲਦੇ ਆ ਜਿੰਨਾ ਚਿਰ ਜਿੰਨਾ ਚਿਰ ਨਾੜਾਂ ਚ ਖੂਨ ਵਗਦਾ ਹੈ ਉਨਾਂ ਚਿਰ ਦੇ ਪੰਜਾਬ ਦੇ ਲਈ ਆਵਾਜ਼ ਇਸ ਤਰ੍ਹਾਂ ਹੀ ਬੁਲੰਦ ਰਹਿਣੀ ਹੈ ਖਾਤੇ ਖੂਤੇ ਬੰਦ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਤੁਸੀਂ ਲੋਕਾਂ ਦੇ ਦਿਲਾਂ ਦੇ ਵਿੱਚੋਂ ਨਹੀਂ ਸਾਨੂੰ ਕੱਢ ਸਕਦੇ ਅਸੀਂ ਭਰਾਵੋ ਆਪਣੇ ਕਰਦਾਰਾਂ ਨੂੰ ਜਿਉਂਦੇ ਰੱਖਿਆ ਅਸੀਂ ਬੁਕਾਉ ਨਹੀਂ ਹੈਗੇ ਤੇ ਇੰਨਾ ਆ ਸਿਆਸੀ ਧਰਾਮਾਂ ਨੂੰ ਉਹਦੇ ਪਿੱਛੇ ਤੁਰ ਗਏ ਉਹਦੇ ਪਿੱਛੇ ਤੁਰ ਗਏ ਆ ਲਗਾਤਾਰ ਜਿਹੜਾ ਸਾਡੇ ਖਿਲਾਫ ਇੱਕ ਮਾਹੌਲ ਸਿਰਜਿਆ ਗਿਆ ਪਹਿਲਾਂ ਇੱਕ ਬਰਤਾਂਦ ਘੜਿਆ ਜਾ ਰਿਹਾ ਹੈ ਬਾਦਲਾਂ ਦੀ ਪੂਛ ਨੂੰ ਅੱਗ ਲੱਗੀ ਪਈ ਐ ਬੋਕਰ ਵਾਲਿਆਂ ਦੀ ਪੂਛ ਨੂੰ ਅੱਗ ਲੱਗੀ ਪਈ ਐ ਵਿੱਚੇ ਬੀਜੇਪੀ ਵਾਲੇ ਆ ਵਿੱਚੇ ਕਾਂਗਰਸ ਵਾਲੇ ਆ ਸਾਰਿਆਂ ਨੂੰ ਇਹ ਤਰ ਲੋ ਮੱਛੀ ਹੋਏ ਪਿਆ ਵੀ ਲੱਖੇ ਸਦਾਨੇ ਦੇ ਖਿਲਾਫ ਕਿਸੇ ਵੀ ਤਰੀਕੇ ਨਾਲ ਇੱਕ ਵਰਤਾਂਤ ਇੱਕ ਮਹੌਲ ਸਿਰਜਾ ਜਾਵੇ ਸਾਰੇ ਹੁਣ ਇਕੱਠੇ ਆ ਸਾਰੇ ਇਹਨਾਂ ਦੇ ਖਰੀਦੇ ਹੋਏ ਬੰਦੇ ਇਕੱਠੇ ਆ ਇਹਨਾਂ ਦੇ ਆਈਟੀ ਸਰ ਛੱਡੇ ਹੋਏ ਨੇ ਹਰ ਤਰੀਕੇ ਨਾਲ ਵੀ ਕਿਸੇ ਤਰੀਕੇ ਨਾਲ ਲੱਖੇ ਨੂੰ ਹਰ ਪੱਖ ਤੋਂ ਬਦਨਾਮ ਕਰਨ ਦੀ ਕੋਸ਼ਿਸ਼ ਹੋ ਰਹੀ ਐ ਪਰ ਭਰਾਵੋ ਮੈਂ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਇਹੀ ਗੱਲ ਕਹਿੰਦਾ ਆ ਰਿਹਾ ਕਿ ਲੱਖਾ ਜਾਉਂਦਾ ਪੰਜਾਬ ਲਈ ਐ ਲੱਖੇ ਦਾ ਦਿਲ ਧੜਕਦਾ ਪੰਜਾਬ ਲਈ ਐ ਲੱਖੇ ਦਾ ਸਾਹ ਹਰ ਇੱਕ ਜਿਹੜਾ ਵਗਦਾ ਚੱਲਦਾ ਸਾਹ ਉਹ ਪੰਜਾਬ ਲਈ ਐ ਸੋ ਮੇਰਾ ਵੀ ਨਵੀਂ ਮੇਰੀ ਬੇਨਤੀ ਐ ਸਾਰਿਆਂ ਨੂੰ ਕਿ ਆਹ ਜਿਹੜਾ ਮੇਰਾ ਨਵਾਂ ਪੇਜ ਐ ਇਹ ਨਵਾਂ ਪੇਜ ਮੈਂ ਬਣਾਇਆ ਇਹ ਨਹੀਂ ਪਤਾ ਇਹ ਵੀ ਪੇਜ ਕੱਲ ਨੂੰ ਜਾਂ ਪਰਸੋਂ ਬੰਦ ਕਰ ਦੇਣਾ ਸੋ ਜਿਹੜੀਆਂ ਚਾਲਾਂ ਦੇ ਸਰਕਾਰ ਆਈ ਹੋਈ ਐ ਸੋ ਬਾਕੀ ਸਾਡੇ ਬਹੁਤ ਸਾਰੇ ਕਿਸਾਨ ਆਗੂਆਂ ਦੇ ਵੀ ਖਾਤੇ ਬੰਦ ਕਰ ਦਿੱਤੇ ਗਏ ਆ ਉਹਨਾਂ ਦੀ ਆਵਾਜ਼ ਵੀ ਜਿਹੜੀ ਦੱਬੀ ਜਾ ਰਹੀ ਹੈ ਤੁਹਾਨੂੰ ਪਤਾ ਹੀ ਹੈ ਮੀਡੀਆ ਬਹੁਤਾ ਜਿਹੜਾ ਉਹ ਬਕਾਊ ਹੋ ਚੁੱਕਿਆ ਉਧਰ ਵੀ ਆਵਾਜ਼ ਨਹੀਂ ਜਾ ਰਹੀ ਸੋ ਇਸ ਕਰਕੇ ਬੇਨਤੀ ਹੈ ਭਾਈ ਆਮਰਾ ਲਖਾ ਸੰਸਧਾਨਾ ਨਾਂ ਦਾ ਨਵਾਂ ਮੈਂ ਪੇਜ ਬਣਾਇਆ ਸੋ ਜਿੰਨੇ ਭਰਾ ਵੱਧ ਤੋਂ ਵੱਧ ਭਾਈ ਇਹਨੂੰ ਅੱਗੇ ਸਾਂਝਾ ਵੀ ਕਰ ਦਿਓ ਤੇ ਜੁੜ ਜਿਓ ਕਿਉਂਕਿ ਆਪਾਂ ਸਮੇਂ-ਸਮੇਂ ਤੇ ਤੁਹਾਨੂੰ ਜਿਹੜੀ ਜਾਣਕਾਰੀ ਹੈ ਕੋਈ ਤੁਹਾਡਾ ਸਾਂਝੀ ਕਰਦੇ ਰਿਹਾ ਕਰਾਂਗੇ ਜਾਂ ਸਮੇਂ-ਸਮੇਂ ਤੇ ਜਿਹੜੀ ਵੀ ਕੋਈ ਮੋਰਚਾ ਪ੍ਰਤੀ ਕੋਈ ਅਗਲੀ ਰਣਨੀਤੀ ਹੈ ਉਹ ਵੀ ਸਾਂਝੀ ਕਰਦੇ ਰਿਹਾ ਕਰਾਂਗੇ